ਤਾਜ਼ਾ ਜਾਣਕਾਰੀ ਭਾਈ ਸੰਦੀਪ ਸਿੰਘ ਸਨੀ ਬਾਰੇ ਤੁਹਾਨੂੰ ਦੇਣ ਲੱਗੇ ਆ ਕਿ ਵਕੀਲਾਂ ਵੱਲੋਂ ਬਹੁਤ ਵੱਡੇ ਖੁਲਾਸੇ ਕੀਤੇ ਗਏ ਨੇ ਕਿ ਸੰਦੀਪ ਸਿੰਘ ਤੇ ਇੰਨਾ ਤਸ਼ੱਦਦ ਕੀਤਾ ਗਿਆ ਹੈ ਕਿ ਉਹਨਾਂ ਦੇ ਤਿੰਨ ਕਸ਼ਹਿਰੇ ਖੂਨ ਨਾਲ ਨਿਚੋੜ ਦਿੱਤੇ ਗਏ, ਮਤਲਬ ਕਿ ਨਿਚੋੜੇ ਗਏ, ਕਿ ਇੰਨਾ ਕੁ ਕੁੱਟਿਆ ਗਿਆ ਸਰੀਰ ਦੇ ਉਹਨਾਂ ਦੇ ਵਿੱਚ ਇੰਨਾ ਨੂੰ ਤਸ਼ੱਦਦ ਕੀਤਾ ਗਿਆ ਕਿ ਜਿੰਨੀ ਬੇਇੰਤਹਾ ਅੰਨ੍ਹੇਵਾਹ। ਜਿਹੜਾ ਵਕੀਲਾਂ ਨੇ ਦੱਸਿਆ ਵੀ ਉਹਨਾਂ ਦੇ ਭਰਾ ਵੀ ਭਾਵੁਕ ਹੋ ਗਏ ਸੀ ਸੁਣ ਕੇ। ਕਹਿੰਦਾ ਤਲੀਆਂ ਦੇ ਪੈਰਾਂ ਦੇ ਤਲੀਆਂ 'ਚ ਵੀ ਡੁੰਗ ਪੈ ਗਏ, ਇੰਨ- ਇੰਨਾ ਮਾਰਿਆ, ਐਡਾ ਮੋਟਾ ਡੰਡਾ ਤੋੜਿਆ ਉਹਦੇ ਉੱਤੇ। ਕੇਸਾਂ ਦੀ ਬੇਅਦਬੀ ਅਲੱਗ ਤੇ ਦਾੜਾ ਕੇਸ ਸਭ ਕੁਝ ਮੂੰਹ ਸਿਰ। ਕਹਿੰਦਾ ਜਦੋਂ ਉਹਨੂੰ ਕੋਰਟ ਦੇ ਵਿੱਚ ਉਹਦੀ ਮਤਲਬ ਵੀਡੀਓਗ੍ਰਾਫੀ ਦੇ ਕੋਲ ਦੇ ਰਾਹੀਂ ਉਹਨੂੰ ਮਤਲਬ ਕਿ ਪੇਸ਼ ਕੀਤਾ ਗਿਆ, ਕਹਿੰਦੇ ਵੀ ਪੁਲਿਸ ਮੁਲਾਜ਼ਮ ਕੋਲ ਭੈਣ ਖੜੀ ਹੋਈ ਸੀ, ਉਹਨੂੰ ਵੀ ਪਾਸੇ ਕਹਿੰਦੇ ਕਰਕੇ ਫਿਰ ਉਹਨੂੰ ਗੱਲ ਕੀਤੀ ਤੇ ਕਹਿੰਦਾ ਇਹੋ ਜਿਹੀ ਹਾਲਤ ਸੀ, ਕਹਿੰਦੇ ਪਿੰਡੇ ਤੋਂ ਕੱਪੜੇ ਤੇ ਉਹਨੂੰ ਕਿਹਾ ਲਾਹ ਕੇ ਦਿਖਾਓ, ਜੱਜ ਨੇ ਕਿਹਾ ਤੇ ਦਿਖਾਏ ਤੇ ਪਿਛਲਾ ਪਾਸਾ ਤੇ ਕਹਿੰਦਾ ਦੇਖ ਹੀ ਨਹੀਂ ਸਕਦੇ ਸੀ।
In three kilometers, take the exit toward Diwan Todar Mal Flyover Road.
ਹੱਦ ਹੋ ਗਈ, and ਕਰਾ ਦਿੱਤਾ ਗਿਆ ਵੀ ਅੰਨ੍ਹੇਵਾਹ ਇੰਨਾ ਤਸ਼ੱਦਦ ਕੀਤਾ ਗਿਆ। ਤਾਜ਼ਾ ਜਾਣਕਾਰੀ ਤੁਹਾਨੂੰ ਦੇ ਰਿਹਾ, ਕੇਂਦਰੀ ਜੇਲ੍ਹ ਅੱਗੇ ਹੁਣ ਪਟਿਆਲਾ ਦੇ ਅੱਗੇ ਧਰਨਾ ਲੱਗਾ ਹੋਇਆ। ਘੁੰਮਣ ਬ੍ਰਦਰਸ ਨੇ, ਵਕੀਲ ਨੇ ਜਿਨ੍ਹਾਂ ਨੇ ਬਹੁਤ ਵੱਡੇ ਖੁਲਾਸੇ ਕੀਤੇ ਆ। ਬਹੁਤ ਮੁਸ਼ਕਲ, ਪਹਿਲੀ ਗੱਲ ਤੇ ਇਹਨੂੰ ਹਾਜ਼ਰ ਹੀ ਨਹੀਂ ਕੀਤਾ ਜਾ ਰਿਹਾ ਸੀ, ਪਰ ਉਹਨੂੰ ਟ੍ਰਾਂਸਫਰ ਕਰ ਦਿੱਤਾ ਗਿਆ ਕੇਂਦਰੀ ਜੇਲ੍ਹ ਚੋਂ, ਪਟਿਆਲਾ ਜੇਲ੍ਹ ਚੋਂ ਸੰਗਰੂਰ ਜੇਲ੍ਹ ਦੇ ਵਿੱਚ। ਫਿਰ ਉਹਨੂੰ ਵੀਡੀਓ ਮਤਲਬ ਕਾਲ ਦੇ ਰਾਹੀਂ ਉਹਨੂੰ ਲਿੱਤਾ ਗਿਆ, ਪਰ ਉਹ ਵੀ ਬੜੀ ਮੁਸ਼ਕਲ। ਦੇਖੋ ਤੁਸੀਂ ਇਸ ਇਸ ਚੀਜ਼ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਈ ਜਿਹੜੀ ਇਹਨਾਂ ਨੇ ਦੱਸੀ ਵਕੀਲਾਂ ਨੇ ਕਿ ਉਹਨਾਂ ਨੇ ਕੋਰਟ ਦੇ ਆਰਡਰ ਨਹੀਂ ਮੰਨੇ। ਦੇਖੋ, ਤਿੰਨ ਵਾਰੀ ਆਰਡਰ ਕਢਾਏ ਗਏ ਤੇ ਕੋਰਟ ਦੇ ਆਰਡਰ ਹੀ ਨਹੀਂ ਮੰਨੇ ਗਏ ਵੀ ਉਹਨੂੰ ਪੇਸ਼ ਕੀਤਾ ਜਾਵੇ, ਉਹਦਾ ਮੈਡੀਕਲ ਕਰਾਇਆ ਜਾਵੇ। ਕਹਿੰਦੇ ਪਹਿਲੇ ਚਾਰ ਦਿਨ ਤੇ ਉਹਨੂੰ ਮੈਡੀਕਲ ਸੁਵਿਧਾ ਹੀ ਨਹੀਂ ਦਿੱਤੀ ਗਈ। ਕੁੱਟਣ ਤੋਂ ਬਾਅਦ ਇੰਨਾ ਕੁ ਭਾਰੀ ਤਸ਼ੱਦਦ ਉਸ ਨੌਜਵਾਨ ਤੇ ਹੋਇਆ। ਮੈਂ ਕਹਿੰਦਾ ਕੌਮ ਨੂੰ ਕਹਿਣਾ ਵੀ ਕੱਲ ਕੇਂਦਰੀ ਜੇਲ੍ਹ ਅੱਗੇ ਤੁਸੀਂ ਆਓ ਔਰ ਸੱਚਾਈ ਤੁਹਾਨੂੰ ਦੱਸ ਰਿਹਾ। ਇਸ ਤੋਂ ਬਾਅਦ ਆਪਾਂ ਘੁੰਮਣ ਬ੍ਰਦਰਸ ਦੀ ਵੀਡੀਓ ਵੀ ਹੁਣ ਥੋੜ੍ਹੀ ਦੇਰ ਤੁਹਾਨੂੰ ਅਪਡੇਟ ਕਰ ਦੇਣਾ ਚੈਨਲ ਦੇ ਉੱਤੇ, ਤੁਸੀਂ ਦੇਖ ਲਿਓ, ਉਹਨਾਂ ਦੇ ਮੂੰਹ ਸੁਣ ਲਿਓ ਅਸੀਂ ਸੱਚਾਈ। ਪਰ ਰੂਹ ਕੰਬ ਗਈ ਸਾਡੀ ਵੀ ਸੁਣ ਕੇ। ਉੱਥੇ ਵੀਰ ਵੀ ਭਾਵੁਕ ਹੋ ਗਏ, ਆਪਾਂ ਵੀ ਭਾਵੁਕ ਹੋ ਗਏ, ਕਿਉਂਕਿ ਇਹ ਤਸ਼ੱਦਦ ਦੀ ਗੱਲ। ਦੇਖੋ, ਗੱਲ ਝਗੜਾ ਹੋਇਆ, ਉਹ ਚਾਰ ਜਿਹੜੇ ਪੁਲਿਸ ਮੁਲਾਜ਼ਮ ਜਿਹੜੇ ਕੈਦੀ ਸੀ ਉੱਥੇ, ਉਹ ਉਹਨਾਂ ਨੂੰ ਭੇਜਿਆ ਗਿਆ ਮੈਡੀਕਲ ਵਾਸਤੇ, ਪਰ ਇਹਨੂੰ ਵੀਰ ਨੂੰ ਅੱਜ ਦਸ ਦਿਨ ਹੋ ਚੱਲੇ ਤੇ ਇਹੋ ਜਿਹੀ ਹਾਲਤ 'ਚ ਉੱਥੇ ਦੀ ਬੁਰੀ ਹਾਲਤ ਕੀਤੀ ਹੋਈ ਆ ਤੇ ਬੜੇ ਦੁੱਖ ਦੀ ਗੱਲ ਆ। ਸੰਦੀਪ ਸਿੰਘ ਸਨੀ ਦੇ ਹੱਕ 'ਚ ਆਪਾਂ ਵੀ ਕਵਾਂਗੇ ਬਈ ਇਹ ਅਣਮਨੁੱਖੀ ਤਸ਼ੱਦਦ ਜਿਹੜਾ ਹੋਇਆ ਬਹੁਤ ਗਲਤ ਗੱਲ ਆ, ਆਪਾਂ ਇਸ ਦੀ ਨਿੰਦਾ ਵੀ ਕਰਦੇ ਆ ਔਰ ਮੈਂ ਕਹਿੰਦਾ ਪੂਰੀ ਕੌਮ ਨੂੰ ਇਸ ਪਾਸੇ ਅੱਗੇ ਆਉਣਾ ਚਾਹੀਦਾ ਹੈ। ਜ਼ਰੂਰ ਕੱਲ ਪਹੁੰਚੋ ਕੇਂਦਰੀ ਪਟਿਆਲਾ, ਕੇਂਦਰੀ ਜੇਲ੍ਹ ਪਟਿਆਲਾ ਦੇ ਸਾਹਮਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।